ਤੁਹਾਨੂੰ ਜ਼ਮੀਨ ਦਿਖਾ ਦਿੰਦੇ ਹਾਂ। ਇਸ ਜ਼ਮੀਨ ਦੇ ਉੱਤੇ ਜਿੱਥੇ ਦੋ ਧਿਰਾਂ ਨੇ, ਉਹਨਾਂ ਦਾ ਆਪਸੀ ਵਿਵਾਦ ਚੱਲ ਰਿਹਾ, ਕੋਰਟ ਦੇ ਵਿੱਚ ਕੇਸ ਚੱਲ ਰਹੇ ਨੇ ਤੇ ਉਹਦੇ ਨਾਲ ਹੀ ਦੋਨੇ ਧਿਰਾਂ ਵੱਲੋਂ ਇੱਕ ਦੂਜੇ ਤੇ ਇਲਜ਼ਾਮ ਵੀ ਲਾਏ ਜਾ ਰਹੇ ਨੇ।
ਹੁਣ ਉਹ ਮੇਰੇ ਨਾਲ ਰੰਜਿਸ਼ ਕੱਢਣ ਲਈ ਤੁਹਾਨੂੰ ਮੈਂ ਪਿੱਛੇ ਦਿਖਾ ਕੇ ਹੀ ਆਇਆ ਵਾਂ, ਜਿੱਥੇ ਕਹਿ ਰਹੇ ਨੇ ਛੇ ਸੱਤ ਫੁੱਟ ਦੇ ਟੋਏ ਪਾਏ ਨੇ, ਉਹ ਵੀ ਤੁਸੀਂ ਸਾਰਾ ਸੀਨ ਦੇਖ ਹੀ ਲਿਆ ਵਾ। ਤੇ ਦੁਸ਼ਟ ਪ੍ਰਚਾਰ ਕਰ ਰਹੇ ਨੇ ਮੇਰੇ ਵਿਰੁੱਧ। ਪੰਦਰਾਂ ਪੰਦਰਾਂ ਫੁੱਟ ਦੇ ਟੋਏ ਪਾਏ ਹੋਏ ਨੇ, ਜਿਹਦੇ ਵਿੱਚ ਉਹ ਕਹਿ ਰਹੇ ਆ ਮੈਂ ਪੱਧਰ ਕਰ ਰਿਹਾ ਵਾਂ। ਆਹ ਦੇਖ ਲਓ ਕੀ ਪੱਧਰ ਕਰ ਰਿਹਾ ਵਾ ਤੁਸੀਂ।
ਪਰ ਤੁਹਾਡੇ ਤੇ ਇਲਜ਼ਾਮ ਲੱਗਦਾ ਕਿ ਇਸ ਜ਼ਮੀਨ ਦੇ ਵਿੱਚੋਂ ਤੁਸੀਂ ਮਾਈਨਿੰਗ ਕਰ ਲਈ, ਮਿੱਟੀ ਟਰਾਲੀਆਂ 'ਚ ਭਰ ਕੇ ਲੈ ਗਏ।
ਆਹ ਤੁਹਾਡੇ ਸਾਹਮਣੇ ਆ ਜੀ ਕਿਹੜੀਆਂ ਟਰਾਲੀਆਂ ਭਰੀਆਂ ਹੋਈਆਂ ਨੇ। ਰਿਓ ਸਿੱਟਿਆ, ਰਿਓ ਸਿੱਟੇ ਦੇ ਦੀਆਂ ਟਰਾਲੀ ਫੜ ਕੇ ਲੈ ਗਏ ਸੀਗੇ ਉਸ ਟਾਈਮ ਪੁਲਿਸ ਵਾਲੇ, ਤੇ ਜਦੋਂ ਉਹਨਾਂ ਨੇ ਆਪਦਾ ਸਾਰੀ ਚੀਜ਼ ਦੇਖੀ ਤਾਂ ਉਹਨਾਂ ਨੂੰ ਗਲਤ ਪਾਇਆ ਤੇ ਟਰਾਲੀ ਛੱਡ ਦਿੱਤੀ ਬਿਨਾਂ ਕਿਸੇ ਕਾਰਵਾਈ। ਦੇਖੋ, ਸਾਨੂੰ ਕੋਰਟ ਕੇਸ ਚੱਲਦਾ ਪਿਆ, ਸਟੇ ਮਿਲੀ ਹੋਈ ਆ, ਸੈਸ਼ਨ ਕੋਰਟ ਤੋਂ ਵੀ ਸਟੇ ਮਿਲੀ ਆ, ਏਡੀਸੀ ਸਰ ਤੋਂ ਵੀ ਸਟੇ ਮਿਲੀ ਹੋਈ ਆ। ਇਹਦੇ ਵਿੱਚ ਰਾਤ ਬਰਾਤੇ ਆਉਂਦੇ ਆ, ਉਹਨਾਂ ਕੋਲ ਜੇਸੀਬੀ ਤੇ ਟਿੱਪਰ ਆਪਣੇ ਨੇ, ਰਾਤ ਬਰਾਤੇ ਆਉਂਦੇ ਆ ਤਾਂ ਮਿੱਟੀ ਕੱਢ ਕੇ ਲੈ ਜਾਂਦੇ ਨੇ ਇੱਥੋਂ।
ਸਤਿ ਸ਼੍ਰੀ ਅਕਾਲ ਜੀ, ਤੁਸੀਂ Punjab Prime Tv ਦੇ ਨਾਲ ਜੁੜੇ ਹੋ। ਅਸੀਂ ਇਸ ਟਾਈਮ ਕਸਬਾ ਸਾਹਨੇਵਾਲ ਦੇ ਵਿੱਚ ਹਾਂ। ਤੁਹਾਨੂੰ ਜ਼ਮੀਨ ਦਿਖਾ ਦਿੰਦੇ ਹਾਂ। ਇਸ ਜ਼ਮੀਨ ਦੇ ਉੱਤੇ ਜਿੱਥੇ ਦੋ ਧਿਰਾਂ ਨੇ, ਉਹਨਾਂ ਦਾ ਆਪਸੀ ਵਿਵਾਦ ਚੱਲ ਰਿਹਾ, ਕੋਰਟ ਦੇ ਵਿੱਚ ਕੇਸ ਚੱਲ ਰਹੇ ਨੇ ਤੇ ਉਹਦੇ ਨਾਲ ਹੀ ਦੋਨੇ ਧਿਰਾਂ ਵੱਲੋਂ ਇੱਕ ਦੂਜੇ ਤੇ ਇਲਜ਼ਾਮ ਵੀ ਲਾਏ ਜਾ ਰਹੇ ਨੇ। ਸਾਡੇ ਨਾਲ ਪਹਿਲੀ ਧਿਰ ਨੇ ਵੀ ਆਪਣਾ ਪੱਖ ਰੱਖਿਆ ਸੀ, ਹੁਣ ਦੂਜੀ ਧਿਰ ਵੀ ਸਾਡੇ ਨਾਲ ਹੈ। ਗੱਲਬਾਤ ਕਰਦੇ ਹਾਂ ਕਿ ਆਖਰ ਕੀ ਮਾਮਲਾ ਹੈ, ਕੀ ਵਿਵਾਦ ਹੈ। ਬਾਈ ਜੀ, ਕੀ ਨਾਮ ਹੈ ਤੁਹਾਡਾ ਤੇ ਵਿਵਾਦ ਕੀ ਹੈ?
ਮੇਰਾ ਨਾਮ ਆ ਜੀ ਗੁਰਪ੍ਰੀਤ ਸਿੰਘ ਹਰਜੰਟ, ਸਨ of Harjant Singh.
ਕੀ ਵਿਵਾਦ ਕੀ ਹੈ ਤੁਹਾਡਾ, ਕਿਹਨਾਂ ਨਾਲ ਵਿਵਾਦ ਹੈ?
ਮੇਰਾ ਵਿਵਾਦ ਹੈਗਾ ਆਪਣਾ ਗੁਰਵਿੰਦਰ ਸਿੰਘ, ਗੁਰਪ੍ਰੀਤ ਸਿੰਘ ਸਨ of Sukhminder Singh, ਉਹਨਾਂ ਨਾਲ।
ਕੀ ਰੌਲਾ ਕੀ ਹੈ?
ਰੌਲਾ ਇਹੀ ਹੈ ਸਰ, ਉਹਨਾਂ ਨੇ ਮਾਈਨਿੰਗ ਕੀਤੀ ਸੀਗੀ, ਆ ਤੁਹਾਡੇ ਸਾਹਮਣੇ ਆ ਜੋ ਵੀ ਆ, ਤੇ ਮੈਂ ਇਹਦੀ ਸ਼ਿਕਾਇਤ ਮਾਈਨਿੰਗ ਵਿਭਾਗ ਨੂੰ ਕੀਤੀ ਸੀ ਤੇ ਆਰੁਸ਼ ਮਹਿਤਾ ਜੀ ਐਸਡੀਓ ਸਾਹਿਬ ਤੇ ਅੰਕਿਤ ਜੀ ਜੇਈ ਸਾਹਿਬ, ਉਹ ਆ ਕੇ ਇਹਨਾਂ ਤੇ ਕਾਰਵਾਈ ਕਰ ਗਏ, ਪੁਲਿਸ ਨੂੰ ਕਾਰਵਾਈ ਕਰਨ ਨੂੰ ਕਹਿ ਗਏ। ਮਾਨਯੋਗ ਐਸਐਚਓ ਸਾਹਿਬ ਨੇ ਕਾਰਵਾਈ ਕਰਦੇ ਹੋਏ ਇਹਨਾਂ ਤੇ ਪਰਚਾ ਵੀ ਦੇ ਦਿੱਤਾ। ਤੇ ਹੁਣ ਉਹ ਮੇਰੇ ਨਾਲ ਰੰਜਿਸ਼ ਕੱਢਣ ਲਈ ਤੁਹਾਨੂੰ ਮੈਂ ਪਿੱਛੇ ਦਿਖਾ ਕੇ ਹੀ ਆਇਆ ਵਾਂ, ਜਿੱਥੇ ਕਹਿ ਰਹੇ ਨੇ ਛੇ ਸੱਤ ਫੁੱਟ ਦੇ ਟੋਏ ਪਾਏ ਨੇ, ਉਹ ਵੀ ਤੁਸੀਂ ਸਾਰਾ ਸੀਨ ਦੇਖ ਹੀ ਲਿਆ ਵਾ। ਤੇ ਦੁਸ਼ਟ ਪ੍ਰਚਾਰ ਕਰ ਰਹੇ ਨੇ ਮੇਰੇ ਵਿਰੁੱਧ, ਜਦ ਕਿ ਆ ਇਹਨਾਂ ਦੀ ਇਹ ਜ਼ਮੀਨ ਆ, ਆ ਮੇਰੀ ਜ਼ਮੀਨ ਦਾ ਨੁਕਸਾਨ ਕਰ ਰਹੇ ਨੇ।
ਤੇ ਪੰਦਰਾਂ ਪੰਦਰਾਂ ਫੁੱਟ ਦੇ ਟੋਏ ਪਾਏ ਹੋਏ ਨੇ, ਜਿਹਦੇ ਵਿੱਚ ਉਹ ਕਹਿ ਰਹੇ ਆ ਮੈਂ ਪੱਧਰ ਕਰ ਰਿਹਾ ਵਾਂ। ਆਹ ਦੇਖ ਲਓ ਕੀ ਪੱਧਰ ਕਰ ਰਿਹਾ ਵਾ ਤੁਸੀਂ।
ਨਹੀਂ, ਜਿਹੜੀ ਉਹ ਉੱਪਰ ਮੈਂ ਕੈਮਰਾਮੈਨ ਕਹੂੰਗਾ ਇੱਕ ਵਾਰ ਦਿਖਾ ਦੇ, ਜਿਹੜਾ ਉੱਪਰ ਝੋਨੇ ਦੀ ਫਸਲ ਹੈ ਉਹ ਕਿਹਦੀ ਹੈ?
ਉਹ ਸਾਡੀ ਫਸਲ ਹੈ ਜੀ।
ਤੇ ਆ ਜਿਹੜਾ ਟੋਆ ਹੈ ਇਹ ਕਿਹਨਾਂ ਦੀ ਜ਼ਮੀਨ ਹੈ?
ਇਹ ਗੁਰਵਿੰਦਰ ਸਿੰਘ ਜੋ ਉਸ ਦਿਨ ਇੰਟਰਵਿਊ ਦੇ ਰਿਹਾ ਸੀਗਾ, ਉਹਨਾਂ ਦੀ ਜ਼ਮੀਨ ਆ।
ਮਤਲਬ ਤੁਹਾਡਾ ਦੋਸ਼ ਇਹ ਸੀਗਾ ਵੀ ਉੱਪਰ ਵਾਲੀ ਜ਼ਮੀਨ ਹੈ ਤੁਹਾਡੀ, ਉੱਚੀ ਜ਼ਮੀਨ ਹੈ, ਉਹਦੀ ਮਿੱਟੀ ਗਿਰ ਕੇ ਟੋਏ 'ਚ ਜਾ ਰਹੀ ਹੈ।
ਹਾਂਜੀ ਸਰ, ਉਹ ਰਾਤ ਬਰਾਤੇ ਆਉਂਦੇ ਆ, ਉਹਨਾਂ ਕੋਲ ਜੇਸੀਬੀ ਤੇ ਟਿੱਪਰ ਆਪਣੇ ਨੇ, ਰਾਤ ਬਰਾਤੇ ਆਉਂਦੇ ਆ ਤਾਂ ਮਿੱਟੀ ਕੱਢ ਕੇ ਲੈ ਜਾਂਦੇ ਨੇ ਇੱਥੋਂ ਉਹ।
ਪਰ ਉਹ ਵੀ ਤੁਹਾਡੇ ਤੇ ਵੀ ਇਲਜ਼ਾਮ ਲਾਉਂਦੇ ਆ ਕਿ ਤੁਸੀਂ ਵੀ ਮਿੱਟੀ ਚ ਚੱਕੀ ਹੋਈ ਹੈ, ਜ਼ਮੀਨ ਸਾਡੀ ਆ ਉਹ।
ਬਿਲਕੁਲ ਸਰ, ਆਹ ਦੇਖੋ ਸਾਨੂੰ ਕੋਰਟ ਕੇਸ ਚੱਲਦਾ ਪਿਆ, ਸਟੇ ਮਿਲੀ ਹੋਈ ਆ, ਸੈਸ਼ਨ ਕੋਰਟ ਤੋਂ ਵੀ ਸਟੇ ਮਿਲੀ ਆ, ਏਡੀਸੀ ਸਰ ਤੋਂ ਵੀ ਸਟੇ ਮਿਲੀ ਹੋਈ ਆ। ਇਹਦੇ ਵਿੱਚ
ਨਹੀਂ, ਉਹ ਜ਼ਮੀਨ ਦਾ ਕੀ ਰੌਲਾ, ਮਾਲਕੀ ਕੀ ਆ ਜ਼ਮੀਨ ਹੈ ਕਿਹਦੀ ਉਹ?
ਜ਼ਮੀਨ ਉਹ ਇਸ ਟਾਈਮ ਸਾਡੀ ਹੀ ਆ, ਕਿਉਂਕਿ ਅਸੀਂ ਰਜਿਸਟਰੀਆਂ ਕਰਾਈਆਂ ਹੋਈਆਂ ਨੇ ਉਹ, ਇਸ ਕਰਕੇ ਸਾਰੇ ਮਾਲਕਾਨਾ ਹੱਕ ਵੀ ਤੇ ਪਿਛਲੇ ਪੰਦਰਾਂ ਸੋਲਾਂ ਸਾਲ ਤੋਂ ਸਾਰਾ ਕਬਜ਼ਾ ਵੀ ਸਾਡੇ ਕੋਲ ਹੀ ਆ। ਇੰਤਕਾਲ ਚੜੇ ਸੀਗੇ, ਹੁਣ ਫਿਲਹਾਲ ਸੈਟੀਸਾਈਡ ਹੋ ਗਈ ਆ, ਕਿਉਂਕਿ ਅਸੀਂ ਅੱਗੇ ਅਪੀਲ ਆਤੀ, ਉਹਦੇ ਕਰਕੇ ਸਾਨੂੰ ਅੱਗੋਂ ਰਿਲੀਫ ਵੀ ਮਿਲ ਗਈ ਆ।
ਨਹੀਂ, ਉਹ ਜਿਹੜੀ ਜ਼ਮੀਨ ਹੈ ਤੁਹਾਡੀ ਪੁਸ਼ਤਾਨੀ ਹੈ ਜਾਂ ਤੁਸੀਂ ਖਰੀਦੀ ਹੈ, ਕਿਵੇਂ?
ਅਸੀਂ ਉਹਨਾਂ ਦੀ ਗੁਰਵਿੰਦਰ ਸਿੰਘ ਦੀ ਦਾਦੀ ਤੋਂ ਖਰੀਦੀ ਆ। ਹਾਂਜੀ।
ਨਹੀਂ, ਫਿਰ ਜੇ ਤੁਸੀਂ ਖਰੀਦ ਲਈ, ਪੈਸੇ ਦਿੱਤੇ, ਇੰਤਕਾਲ ਕਰਤੇ, ਫਿਰ ਉਹਨਾਂ ਨੂੰ ਹੁਣ ਕੀ ਹੈ?
ਉਹ ਕਿਸੇ ਗੁਰਮੀਤ ਕੌਰ ਜਨਾਨੀ ਨੂੰ ਲੈ ਕੇ ਆਏ ਨੇ, ਜੋ ਕਿ ਕਿਸੇ ਹੋਰ ਪਿੰਡ ਦੀ ਆ, ਉਹਨੂੰ ਲੈ ਕੇ ਆਏ ਨੇ, ਕਹਿੰਦੇ ਸਾਡੀ ਚਾਚੀ ਆ, ਜਿਸ ਦੇ ਕਿ ਸਾਡੇ ਕੋਲ ਚਲੋ ਕਾਫੀ ਪ੍ਰੂਫ ਨੇ, ਉਹ ਅਸੀਂ ਕੋਰਟ ਦੇ ਵਿੱਚ ਸਾਬਤ ਕਰਾਂਗੇ। ਹਾਂਜੀ।
ਤੇ ਉਹ ਜ਼ਮੀਨ ਦੇ ਉੱਤੇ ਹੁਣ ਕਬਜ਼ਾ ਕਿਹਦਾ?
ਕਬਜ਼ਾ ਸਾਡਾ ਹੀ ਆ ਵੀਰ ਜੀ, ਅਸੀਂ ਠੇਕੇ ਤੇ ਦਿੱਤੀ ਹੋਈ ਆ ਜ਼ਮੀਨ ਉਹ। ਹਾਂਜੀ।
ਹੁਣ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਇਹੀ ਕਰਦੇ ਆ, ਐਸਐਚਓ ਸਾਹਿਬ ਨੇ ਉਹਨਾਂ ਤੇ ਬਣਦੀ ਕਾਰਵਾਈ ਕਰਕੇ ਆਪਣੇ ਜੇਈ ਸਾਹਿਬ ਦੇ ਹੁਕਮਾਂ ਅਨੁਸਾਰ ਪਰਚਾ ਤਾਂ ਕੱਟ ਦਿੱਤਾ ਵਾ ਮਾਈਨਿੰਗ ਵਿਭਾਗ ਦੇ ਅਨੁਸਾਰ, ਪਰ ਹਜੇ ਤੱਕ ਉਹਨਾਂ ਦੇ ਵਾਹਨਾਂ ਦੀ ਰਿਕਵਰੀ ਜੇਸੀਬੀ ਤੇ ਟਿੱਪਰ ਦੀ ਤੇ ਉਹਨਾਂ ਦੀ ਅਰੈਸਟ ਨਹੀਂ ਪਾਈ ਗਈ, ਜੋ ਕਿ ਉਹਨਾਂ ਦੀ ਜੋ ਧਾਰਾ ਲਿਖ ਕੇ ਗਏ ਨੇ ਉਸ ਦੇ ਅਕੋਰਡਿੰਗ ਉਹਨਾਂ ਦੀ ਅਰੈਸਟ ਵੀ ਪੈਣੀ ਚਾਹੀਦੀ ਆ।
ਪਰ ਤੁਹਾਡੇ ਤੇ ਇਲਜ਼ਾਮ ਲੱਗਦਾ ਕਿ ਇਸ ਜ਼ਮੀਨ ਦੇ ਵਿੱਚੋਂ ਤੁਸੀਂ ਮਾਈਨਿੰਗ ਕਰ ਲਈ, ਮਿੱਟੀ ਟਰਾਲੀਆਂ 'ਚ ਭਰ ਕੇ ਲੈ ਗਏ।
ਆਹ ਤੁਹਾਡੇ ਸਾਹਮਣੇ ਆ ਜੀ ਕਿਹੜੀਆਂ ਟਰਾਲੀਆਂ ਭਰੀਆਂ ਹੋਈਆਂ ਨੇ, ਰਿਓ ਸਿੱਟਿਆ, ਰਿਓ ਸਿੱਟੇ ਦੇ ਦੀਆਂ ਟਰਾਲੀ ਫੜ ਕੇ ਲੈ ਗਏ ਸੀਗੇ ਉਸ ਟਾਈਮ ਪੁਲਿਸ ਵਾਲੇ, ਤੇ ਜਦੋਂ ਉਹਨਾਂ ਨੇ ਆਪਦਾ ਸਾਰੀ ਚੀਜ਼ ਦੇਖੀ ਤਾਂ ਉਹਨਾਂ ਨੂੰ ਗਲਤ ਪਾਇਆ ਤੇ ਟਰਾਲੀ ਛੱਡ ਦਿੱਤੀ ਬਿਨਾਂ ਕਿਸੇ ਕਾਰਵਾਈ ਤੋਂ। ਆਹ ਮਿੱਟੀ ਆ ਜਿਹੜੀ ਸੜਕ ਨਾਲ ਲਾਈ ਗਈ ਆ, ਇਹੀ ਸਾਡਾ ਕਸੂਰ ਆ ਵੀ ਮਿੱਟੀ ਕਾਹਤੇ ਸੜਕ ਨਾਲ ਕਿਸੇ ਦੇ ਰਾਹ ਨੂੰ ਬਣਾਤਾ। ਇੱਧਰ ਆ ਭੈਰੋ ਮੰਨਾ ਰੋਡ ਦੇ ਉੱਤੇ ਵੀ ਲਾਈ ਹੋਈ ਆ ਸਾਰੀ ਮਿੱਟੀ ਜੋ ਵੀ ਆ।
ਕੈਮਰਾਮੈਨ ਕਹੂੰਗਾ ਇੱਕ ਵਾਰ ਦਿਖਾ ਦੇਵੇ ਉਹ ਜਿਹੜੀ ਰਸਤੇ ਦੇ ਨਾਲ ਮਿੱਟੀ ਲਾਈ ਹੈ, ਤੇ ਇੱਧਰ ਆ ਜਿਹੜਾ ਜਿਹੜੀਆਂ ਟਰਾਲੀਆਂ ਦਿਖਾਈਆਂ ਗਈਆਂ ਸੀ, ਉਹ ਟਰਾਲੀ ਜਿਹੜੀ ਇੱਥੇ ਜਿਹੜਾ ਕਾਸ਼ਤਕਾਰ ਹੈ ਜਿਹਦੇ ਕੋਲ ਠੇਕੇ ਤੇ ਜਾਂ ਜ਼ਬਤੀ ਤੇ ਜ਼ਮੀਨ ਹੈ, ਉਹ ਬੰਦੇ ਨੇ ਆਪਣੀ ਫਸਲ ਦੇ ਵਿੱਚ ਰਿਓ ਪਾਇਆ ਸੀਗਾ, ਜਣ ਜੀ ਰੂੜੀ ਸਿੱਟ ਕੇ ਗਿਆ ਸੀ ਤਾਂ ਜੋ ਰਿਓ ਦਾ ਇਹ ਕੰਮ ਕਰ ਸਕੇ। ਤੁਸੀਂ ਤਸਵੀਰਾਂ ਖੁਦ ਦੇਖ ਸਕਦੇ ਹੋ, ਖਾਦ ਦਾ ਕੰਮ ਕਰ ਸਕੇ। ਇਹ ਸਾਡੇ ਨਾਲ ਦੂਜੀ ਤਰਫ ਸੀ ਜਿਹੜੇ ਕਹਿੰਦੇ ਆ ਕਿ ਸਾਡਾ ਖੇਤ ਆ ਜਿਹੜਾ ਉੱਪਰ ਆ, ਤੁਹਾਨੂੰ ਕੈਮਰੇਮੈਨ ਨੇ ਦਿਖਾਇਆ ਵੀ ਹੈ ਕਿ ਝੋਨੇ ਦੀ ਫਸਲ ਬੀਜੀ ਹੈ, ਪਿੱਛੇ ਬਰਸਾਤਾਂ ਸੀ, ਇਧਰੋਂ ਟੋਆ ਪੱਟ ਲੈਂਦੇ ਆ ਤੇ ਜਦੋਂ ਬਰਸਾਤਾਂ ਆਉਂਦੀਆਂ ਨੇ ਤੇ ਇਹਨਾਂ ਦੀ ਜਿਹੜੀ ਮਿੱਟੀ ਹੈ, ਫਸਲ ਹੈ, ਉਹ ਟੋਏ ਦੇ ਵਿੱਚ ਗਿਰ ਜਾਂਦੀ ਹੈ, ਇਹਨਾਂ ਦਾ ਨੁਕਸਾਨ ਹੋ ਜਾਂਦਾ ਹੈ। ਕੈਮਰਾਮੈਨ ਹੈਪੀ ਦੇ ਨਾਲ Punjab Prime Tv ਦੇ ਲਈ ਰਵੀ ਭਾਟੀਆ।